ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਟੋਰਾਂਟੋ ਦੇ ਵਿੱਚ ਇੱਕ ਭਾਸ਼ਣ ਦੇ ਦੌਰਾਨ ਕੈਨੇਡਾ ਦੇ ਯੂਰਪੀ ਸਹਿਯੋਗੀਆਂ ਦੇ ਵੱਲ ਨੇੜਿਓਂ ਵਧਣ ਦੇ ਆਪਣੇ ਦ੍ਰਿਸ਼ਟੀਕੋਣ ਨੂੰ ਦਰਸਾਇਆ ਹੈ।
ਕਾਰਨੀ ਨੇ ਕਿਹਾ ਕਿ ਅਸੀਂ ਯੁੱਧ ਦੌਰਾਨ ਅਤੇ ਉਸ ਤੋਂ ਬਾਅਦ ਦੇ ਦਹਾਕਿਆਂ ਦੌਰਾਨ ਅਮਰੀਕੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਕਿਉਂਕਿ ਸੰਯੁਕਤ ਰਾਜ ਅਮਰੀਕਾ ਨੇ ਵਿਸ਼ਵ ਮੰਚ ਤੇ ਇੱਕ ਪ੍ਰਮੁੱਖ ਭੂਮਿਕਾ ਨਿਭਾਈ ਏ। ਅੱਜ ਉਹ ਦਬਦਬਾ ਬੀਤੇ ਸਮੇਂ ਦੀ ਗੱਲ ਹੈ। ਕਾਰਨੀ ਨੇ ਸੋਮਵਾਰ ਸਵੇਰੇ ਵਿਦੇਸ਼ ਨੀਤੀ ਚਿੰਤਕਾਂ, ਰਾਸ਼ਟਰੀ ਸੁਰੱਖਿਆ ਅਧਿਕਾਰੀਆਂ ਤੇ ਰੱਖਿਆ ਉਦਯੋਗ ਦੇ ਵਪਾਰ ਨੇਤਾਵਾਂ ਨੂੰ ਕਿਹਾ, ਵਿਸ਼ਵ ਪੜਾਅ ਤੇ ਸੰਯੁਕਤ ਰਾਜ ਦੇ ਦਬਦਬੇ ਦੇ ਦੌਰ ਖਤਮ ਹੋ ਗਏ ਹਨ। ਪ੍ਰਧਾਨ ਮੰਤਰੀ ਮਾਰਕ ਨੇ ਮਾਰਚ ਵਿੱਚ ਮੌਜੂਦਾ ਵਿੱਤੀ ਸਾਲ ਦੇ ਸ਼ੁਰੂ ਹੋਣ ਵਾਲੇ ਦੇਸ਼ ਦੇ ਕੁੱਲ ਘਰੇਲੂ ਉਤਪਾਦ ਦੇ 2% ਫੀਸਦਾਲ ਦੇ ਟੀਚੇ ਨੂੰ ਪੂਰਾ ਕਰਨ ਲਈ ਸੋਮਵਾਰ ਨੂੰ ਆਪਣੀ ਸਰਕਾਰ ਵਚਨਬੱਧਤਾ ਕੀਤੀ। ਕਾਰਨੀ ਨੇ ਕਿਹਾ, ਸੰਯੁਕਤ ਰਾਜ ਅਮਰੀਕਾ ਆਪਣੇ ਦਬਦਬੇ ਦਾ ਮੁਦਰੀਕਰਨ ਕਰਨਾ ਸ਼ੁਰੂ ਕਰ ਰਿਹਾ ਹੈ, ਆਪਣੇ ਬਾਜ਼ਾਰਾਂ ਤੱਕ ਪਹੁੰਚ ਲਈ ਚਾਰਜ ਕਰਨਾ ਤੇ ਸਾਡੀ ਸਮੂਹਕ ਸੁਰੱਖਿਆ ਵਿੱਚ ਇਸ ਦੇ ਅਨੁਸਾਰੀ ਯੋਗਦਾਨ ਨੂੰ ਘਟਾਉਣਾ ਹੈ। ਸਮਾਨਾਂਤਰ ਵਿੱਚ ਵਿਸ਼ਵ ਦੇ ਵਪਾਰਕ ਮਾਰਗਾਂ, ਵਫਾਦਾਰੀਆਂ, ਊਰਜਾ ਪ੍ਰਣਾਲੀਆਂ ਅਤੇ ਇੱਥੋਂ ਤੱਕ ਕਿ ਖੁਫੀਆ ਜਾਣਕਾਰੀ ਨੂੰ ਵੀ ਨਵਾਂ ਰੂਪ ਦਿੱਤਾ ਜਾ ਰਿਹਾ ਹੈ। ਉੱਭਰ ਰਹੀਆਂ ਮਹਾਨ ਸ਼ਕਤੀਆਂ ਹੁਣ ਅਮਰੀਕਾ ਨਾਲ ਰਣਨੀਤਿਕ ਮੁਕਾਬਲੇ ਵਿੱਚ ਹਨ। ਇੱਕ ਨਵਾਂ ਸਾਮਰਾਜਵਾਦ ਖਤਰੇ ਵਿੱਚ ਹੈ। ਮੱਧ ਸ਼ਕਤੀਆਂ ਹਿੱਤਾਂ ਤੇ ਧਿਆਨ ਲਈ ਮੁਕਾਬਲਾ ਕਰਦੀਆਂ ਹਨ, ਇਹ ਜਾਣਦੇ ਹੋਏ ਕਿ ਜੇ ਉਹ ਮੇਜ਼ ਉੱਤੇ ਨਹੀਂ ਹਨ ਤਾਂ ਉਹ ਮੈਨਿਊ ਵਿੱਚ ਹੋਣਗੇ। ਕਾਰਨੇ ਨੇ ਕੈਨੇਡੀਅਨ ਫੌਜ ਨੂੰ ਨਵੀਆਂ ਪਣਡੁੱਬੀਆਂ, ਬਖਤਰਬੰਦ ਵਾਹਨਾਂ, ਡਰੋਨ ਅਤੇ ਹੋਰ ਤਕਨਾਲੋਜੀ ਨਾਲ ਮੁਫਤ ਹਥਿਆਰਬੰਦ ਕਰਨ ਲਈ ਚੋਣ ਮੁਹਿੰਮ ਦੌਰਾਨ ਕੀਤੇ ਗਏ ਵਾਅਦਿਆਂ ਨੂੰ ਦੁਹਰਾਇਆ। ਉਹਨਾਂ ਨੇ ਭਾਸ਼ਣ ਦੌਰਾਨ ਕੋਈ ਵਾਧੂ ਵੇਰਵਾ ਨਹੀਂ ਦਿੱਤਾ। 9.3 ਬਿਲੀਅਨ ਡਾਲਰ ਦੇ ਨਵੇਂ ਰੱਖਿਆ ਖਰਚਿਆਂ ਵਿੱਚੋਂ ਜ਼ਿਆਦਾਤਰ ਬੁਨਿਆਦੀ ਹਨ, ਜਿਸ ਨਾਲ ਫੌਜ ਨੂੰ ਭਰਤੀ ਵਧਾਉਣ, ਮੌਜੂਦਾ ਸੈਨਿਕਾਂ ਨੂੰ ਤਨਖਾਹ ਵਧਾਉਣ ਅਤੇ ਵੱਡੇ ਉਪਕਰਨਾਂ ਦੀ ਖਰੀਦ ਲਈ ਪੜਾਅ ਨਿਰਧਾਰਿਤ ਕਰਨ ਦੇ ਨਾਲ-ਨਾਲ ਕੈਨੇਡੀਅਨ ਰੱਖਿਆ ਉਦਯੋਗ ਦਾ ਵਿਸਥਾਰ ਕਰਨ ਦੀ ਆਗਿਆ ਮਿਲਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।